ਸੰਸਦ ਮੈਂਬਰ ਕੰਗਣਾ ਰਣੌਤ ਅਤੇ Ravneet ਸਿੰਘ ਬਿੱਟੂ ਵੱਲੋਂ ਬੀਤੇ ਦਿਨਾਂ ਦੇ ਵਿੱਚ ਕੀਤੀਆਂ ਗਈਆਂ ਟਿੱਪਣੀਆਂ ਦੇ ਰੋਸ ਵਜੋਂ Punjab Congress ਦੇ ਵਰਕਰਾਂ ਤੇ ਆਗੂਆਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਇਸ ਦੇ ਚੱਲਦੇ ਜਲਾਲਾਬਾਦ ਦੇ ਵਿੱਚ ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕਿਆ ਤੇ ਭਾਜਪਾ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਇਸ ਰੋਸ ਮੁਜ਼ਾਹਰੇ ਦੇ ਵਿੱਚ ਸਾਬਕਾ ਵਿਧਾਇਕ ਦਵਿੰਦਰ ਸਿੰਘ ਘੁਬਾਇਆ ਨੇ ਵੀ ਸ਼ਿਰਕਤ ਕੀਤੀ ਤੇ ਨਾਲ ਹੀ ਉਹਨਾਂ ਕਿਹਾ ਕਿ ਅਜਿਹੀਆਂ ਟਿੱਪਣੀਆਂ ਹਰਗਿਜ਼ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ।
ਅੱਜ ਪੂਰੇ ਦੇਸ਼ ਦੇ ਵਿੱਚ ਹੀ ਜਿਹੜਾ Bjp ਦੇ ਲੀਡਰ, ਚਾਹੇ ਉਹ Ravneet Bittu ਹੈ, ਕੰਗਨਾ ਰਣੌਤ ਹੈ ਜਾਂ ਹੋਰ ਛੋਟੇ-ਮੋਟੇ ਜਿਹੜੇ ਇਹਨਾਂ ਦੇ ਕੋਈ ਐਮਐਲਏ, ਕੋਈ ਐਮਪੀ ਹੈ, ਜਿਨ੍ਹਾਂ ਨੂੰ ਬੋਲਣ ਦਾ ਹੀ ਪਤਾ ਨਹੀਂ ਕਿ ਇੱਕ ਜਿਹੜੇ ਸਾਡੇ ਦੇਸ਼ ਦੇ ਲੀਡਰ Rahul Gandhi ਜੀ ਓਪੋਜੀਸ਼ਨ ਦੇ ਲੀਡਰ ਨੇ ਲੋਕ ਸਭਾ ਦੇ ਵਿੱਚ, ਉਹਨਾਂ ਬਾਰੇ ਕਿਸ ਤਰ੍ਹਾਂ ਬੋਲਣਾ ਹੈ ਔਰ ਗਲਤ ਸ਼ਬਦਾਵਲੀ ਵਰਤ ਕੇ ਜਿਹੜਾ Rahul Gandhi ਜੀ ਨੂੰ ਬਦਨਾਮ ਕਰ ਰਹੇ, ਅਸੀਂ ਉਹਦੀ ਨਿੰਦਾ ਕਰਦੇ ਹਾਂ। ਉਹਦੇ ਤਹਿਤ ਅੱਜ ਅਸੀਂ ਪੂਰੇ ਦੇਸ਼ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜਾ ਪੁਤਲਾ ਮੋਦੀ ਦਾ ਫੂਕਿਆ ਗਿਆ, Bjp ਲੀਡਰਾਂ ਦਾ ਪੁਤਲਾ ਫੂਕਿਆ ਗਿਆ ਕਿ ਮੋਦੀ ਨੂੰ ਆਪਦੇ ਲੀਡਰਾਂ ਤੇ ਕੰਟਰੋਲ ਕਰਨਾ ਚਾਹੀਦਾ, ਜਿਸ ਇਦਾਂ ਦੀ ਸ਼ਬਦਾਵਲੀ ਉਹਨਾਂ ਨੂੰ ਨਹੀਂ ਵਰਤਣੀ ਚਾਹੀਦੀ।
ਕੱਲ੍ਹ ਵੀ ਧਰਨੇ ਲਾਏ ਗਏ ਸੀ, ਅੱਜ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ। ਕੀ ਇਹ ਧਰਨੇ ਪ੍ਰਦਰਸ਼ਨ ਨਾਲ ਲੱਗਦਾ ਕੋਈ ਫਰਕ ਪਏਗਾ?
ਬਿਲਕੁਲ ਜੀ, ਸਾਡਾ ਸਾਡਾ ਜਿਹੜਾ ਸਾਡੀ ਜ਼ਿੰਮੇਵਾਰੀ ਬਣਦੀ ਹੈ, ਜੇ ਕੋਈ ਪ੍ਰਸ਼ਾਸਨ ਗਲਤ ਕੰਮ ਕਰ ਰਿਹਾ, ਆਓ ਮੰਤਰੀ ਸਾਹਿਬ, ਜੇ ਕੋਈ ਪ੍ਰਸ਼ਾਸਨ ਜੋ ਕੁਤਾਹੀ ਵਰਤਦਾ ਹੈ ਜਾਂ ਕੋਈ ਜਿਹੜੇ ਰੂਲਿੰਗ ਪਾਰਟੀ ਗਲਤ ਕੰਮ ਕਰਦੀ ਹੈ, ਸਾਡਾ ਓਪੋਜੀਸ਼ਨ ਵਾਲਿਆਂ ਦਾ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਲੋਕਾਂ ਤੱਕ ਲੈ ਕੇ ਜਾਣਾ, ਔਰ ਜੇ ਨਹੀਂ ਕਰਨਗੇ ਤਾਂ ਅਸੀਂ ਇਸ ਪ੍ਰਦਰਸ਼ਨ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਇਸ ਪ੍ਰਦਰਸ਼ਨ ਨਾਲ ਲੱਗਦਾ ਵੀ ਲੋਕਾਂ ਤੱਕ ਆਵਾਜ਼ ਪਹੁੰਚੇਗੀ ਤੇ ਲੋਕ ਜਾਗਰੂਕ ਹੋਣਗੇ?
ਬਿਲਕੁਲ ਜੀ, ਆਵਾਜ਼ Rahul Gandhi ਜੀ ਜਦੋਂ ਦੀ ਉਹਨਾਂ ਨੇ ਭਾਰਤ ਜੋੜੋ ਯਾਤਰਾ ਕੀ ਸ਼ੁਰੂ ਕੀਤੀ ਹੈ, ਘਰ ਘਰ ਦੇ ਵਿੱਚ ਤੱਕ ਆਵਾਜ਼ ਪਹੁੰਚੀ ਹੈ ਵੀ ਭਾਰਤ ਜੋੜੋ ਯਾਤਰਾ ਹੋਈ। ਅੱਜ ਹਰੇਕ ਵਰਗ, ਹਰੇਕ ਦੇਸ਼ ਔਰ ਹਰੇਕ ਪੂਰੀ ਦੁਨੀਆ ਦੇ ਲੋਕ Rahul Gandhi ਜੀ ਨੂੰ ਸੁਣ ਰਹੇ ਆ। ਤੁਸੀਂ ਸਾਰੇ ਅੱਜ ਵੇਖ ਹੀ ਰਹੇ ਹੋ, ਔਰ ਮੋਦੀ ਨੂੰ ਤਾਂ ਕੋਈ ਸੁਣ ਹੀ ਨਹੀਂ ਰਿਹਾ। ਸੋ ਇਹ ਗੱਲ ਹਰੇਕ ਤੱਕ ਪਹੁੰਚਦੀ ਹੈ ਔਰ ਲੀਡਰ ਨੇ ਸਾਡੇ Rahul Gandhi ਜੀ, ਉਹਨਾਂ ਬਾਰੇ ਜੇ ਕੋਈ ਉਲਟ ਗਲਤ ਸ਼ਬਦਾਵਲੀ ਵਰਤਣਗੇ ਤਾਂ ਅਸੀਂ ਪ੍ਰਦਰਸ਼ਨ ਜਿਹੜਾ ਉਹ ਕਰਾਂਗੇ।
Ravneet Bittu ਦੇ ਘਰ ਦੇ ਬਾਹਰ ਯੂਥ Congress ਨੇ ਪ੍ਰਦਰਸ਼ਨ ਕੀਤਾ। Ravneet Bittu ਨੇ ਬਿਆਨ ਦਿੱਤਾ ਹੈ ਵੀ ਇਹ ਕੋਈ ਅੱਤਵਾਦੀ ਸੀ, ਕੋਈ ਸ਼ਰਾਰਤੀ ਤ- ਤੱਤਵ ਆਏ ਸੀ, ਇਹਨਾਂ ਕੋਲੋਂ ਮੈਂ ਡਰਨ ਵਾਲਾ ਨਹੀਂ।
ਦੇਖੋ ਜੀ, Ravneet Bittu ਤਾਂ ਆਪਦਾ ਸੀਟ ਕੁਰਸੀਆਂ ਲੈਣ ਵਾਸਤੇ Bjp ਉਹ ਜੁਆਇਨ ਕੀਤੀ। ਮੈਂ ਸਮਝਦਾ ਕਿ ਉਹਨੇ ਆਪਦੇ ਜਿਹੜੇ ਉਹਦੇ ਦਾਦਾ ਜੀ ਨੇ ਸ਼ਹਾਦਤ ਦਿੱਤੀ ਸੀ, Congress ਪਾਰਟੀ ਦੇ ਬੜੇ ਵੱਡੇ ਲੀਡਰ ਸੀ, ਉਹਨੂੰ ਵੀ ਮੈਂ ਸਮਝਦਾ ਇੱਕ ਉਹ ਲੀਕ ਲਾ ਗਿਆ ਔਰ ਜਿਹੜਾ Bjp ਜਾ ਕੇ ਜੁਆਇਨ ਕਰਕੇ ਤੇ ਆਪਦਾ ਅੱਜ ਸਿਰਫ ਕੁਰਸੀਆਂ ਪਿੱਛੇ ਕਰ ਰਹੇ, ਜਿਨ੍ਹਾਂ ਦਾ ਸਾਰਾ ਪਰਿਵਾਰ ਹੀ Congress ਦੇ ਵਿੱਚ ਹੈ, ਜੋ ਜਿਨ੍ਹਾਂ ਦੇ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ Congress ਦੇ ਲਈ, ਉਹ ਅੱਜ ਇੱਕ ਸਿਰਫ ਕੁਰਸੀਆਂ ਪਿੱਛੇ Bjp ਜੁਆਇਨ ਕਰਕੇ। ਤਾਂ ਮੈਂ ਤਾਂ ਉਹਨੂੰ ਲੀਡਰ ਮੰਨਦਾ ਹੀ ਨਹੀਂ, ਉਹ ਤਾਂ ਸਿਰਫ ਕੁਰਸੀ ਵਾਸਤੇ ਗਿਆ। ਔਰ ਇਹ ਪਰ ਸਾਡੀ Congress ਜੇ ਇਦਾਂ ਦੇ ਲੀਡਰ Rahul Gandhi ਜੀ ਦੇ ਉਲਟ ਬੋਲਣਗੇ ਤਾਂ ਅਸੀਂ ਹੋਰ ਜਿਹੜਾ ਪ੍ਰਦਰਸ਼ਨ ਤੇਜ਼ ਕਰਾਂਗੇ।
ਆਉਣ ਵਾਲੇ ਪੰਚਾਇਤੀ ਚੋਣਾਂ ਕੀ ਲੱਗਦਾ Congress ਦਾ ਪ੍ਰਦਰਸ਼ਨ ਕਿਵੇਂ ਰਹੇਗਾ ਜੀ?
ਤੁਸੀਂ ਆਹ ਪਾਰਲੀਮੈਂਟ 'ਚ ਵੇਖਿਆ ਹੀ ਹੈ, ਸੱਤ ਸੀਟਾਂ Congress ਪਾਰਟੀ ਪੰਜਾਬ ਦੇ ਵਿੱਚ ਜਿੱਤੀ ਹੈ ਔਰ ਪੰਚਾਇਤੀ ਚੋਣਾਂ ਦੇ ਵਿੱਚ ਵੀ ਵੇਖਿਓ, ਜਿਹੜੇ ਸਰਪੰਚ ਨੇ Congress ਦੇ ਬਣਨਗੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ Congress ਜਿੱਤੂਗੀ। ਝਾੜੂ ਵਾਲਿਆਂ ਨੂੰ ਤਾਂ ਕੈਂਡੀਡੇਟ ਹੀ ਨਹੀਂ ਮਿਲਦੇ ਔਰ Congress ਕੋਲੇ ਤਾਂ ਇੱਕ ਸੀਟ ਤੇ ਪੰਜ ਪੰਜ ਸਾਡੇ ਕੈਂਡੀਡੇਟ ਹੈਗੇ। ਸੋ ਸਾਰੇ ਸਵੀਪ, ਕਲੀਨ ਸਵੀਪ ਹੋਣਾ, ਤੁਸੀਂ ਵੇਖਿਓ ਜੇ ਪੰਚਾਇਤਾਂ ਇਲੈਕਸ਼ਨਾਂ 'ਚ ਵੀ Congress ਜਿੱਤੂ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।